ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਵਲੌਗ ਦੀ ਸਟਾਰਟਿੰਗ ਕਰਨ। ਇੱਥੇ ਹੈਗਾ ਸੀ ਦੁਪਹਿਰ ਤੋਂ ਬਾਅਦ ਦਾ ਟਾਈਮ ਜੀ, ਕਿਉਂਕਿ ਆਪਣੇ ਹੈਗੀ ਸੀ ਘਾਣੀ ਕਢਾਉਣ ਵਾਲੀ। ਆਟਾ ਤਾਂ ਕੱਲ੍ਹ ਕੱਲ੍ਹ ਪਰਸੋਂ ਪਿਹਾ ਕੇ ਲੈ ਕੇ ਆਏ ਸੀ, ਪਰ ਘਾਣੀ ਫੇਰ ਰਹਿ ਗਈ ਸੀ, ਕਿਉਂਕਿ ਇਹ ਹੋ ਜਾਂਦਾ ਜੀ ਹੈ ਨਾ ਵੀ ਜਿਵੇਂ ਅਸੀਂ ਜੇ ਤਾਂ ਅਮਲੋਹ ਲੈ ਕੇ ਜਾਂਦੇ ਹਾਂ, ਫਿਰ ਉੱਥੇ ਇਹ ਹੋ ਜਾਂਦਾ ਵੀ ਚਲ ਦੋਨੇ ਚੀਜ਼ਾਂ ਮਤਲਬ ਇਕੱਠੀਆਂ ਹੀ ਹੋ ਜਾਂਦੀਆਂ ਨੇ। ਉਹ ਚੱਕੀ 'ਤੇ ਘਾਣੀ ਵਾਲਾ ਵੀ ਹਿਸਾਬ ਸਿਸਟਮ ਜਿਹਾ ਅਤੇ ਆਟੇ ਵਾਲੀ ਵੀ ਚੱਕੀ ਆ ਹੈ ਨਾ। ਪਰ ਇਹ ਹੋ ਜਾਂਦਾ ਵੀ ਜੇ ਆਟਾ ਹੋਰ ਮਤਲਬ ਪਿੰਡ 'ਚ ਪਿਹਾਉਂਦੇ ਹਾਂ ਨਾ, ਫਿਰ ਉਹ ਘਾਣੀ ਰਹਿ ਜਾਂਦੀ। ਬਸ ਕਈ ਦਿਨ ਹੋ ਗਏ, ਇੱਕ ਦੋ ਵਾਰੀ ਸਗੋਂ ਮੁੱਲ ਲਿਆ ਕੇ ਵੀ ਤੇਲ ਖਾਣਾ ਪਿਆ, ਤਾਂ ਕਰਕੇ ਇਹ ਹੋ ਜਾਂਦਾ ਸੀ। ਹੁਣ ਬਸ ਮੰਮੀ ਲੱਗੇ ਸੀਗੇ, ਕਹਿੰਦੇ ਵੀ ਰੋਜ਼ ਹੀ ਰਹਿ ਜਾਂਦੀ ਹੈ। ਕੁਛ ਮੌਸਮ ਵੀ ਨਹੀਂ ਸੀ ਐਕਚੁਅਲੀ ਸਹੀ ਹੈਗਾ ਵੀ ਥੋੜ੍ਹੀ ਜਿਹੀ ਧੁੱਪ ਲਵਾ ਕੇ ਨਾ, ਹੁਣ ਅੱਜ ਸਵੇਰੇ ਧੁੱਪ ਦੇ ਵਿੱਚ ਫੋਲਤੀ ਸੀ ਸਰ੍ਹੋਂ, ਤਾਂ ਕਰਕੇ ਫਿਰ ਧੁੱਪ ਦੇ ਵਿੱਚ ਫੋਲ ਕੇ ਇਹ ਸੀਗਾ ਵੀ ਹੁਣ ਲੱਗੇ ਸੀ ਉਹ। ਕੁਛ ਅੱਜ ਹਵਾ ਵੀ ਕਾਫੀ ਤੇਜ਼ ਚੱਲਦੀ ਸੀ ਨਾਲ, ਚੱਲ ਕਹਿੰਦੇ ਵੀ ਪੱਖਾ ਲਾ ਕੇ ਉਡਾ ਲੈਂਦੇ ਉਹਨੂੰ, ਵੀ ਵਿੱਚ ਜੋ ਮਾੜਾ ਮੋਟਾ ਫੂਸ ਜਿਹਾ ਹੋਊਗਾ ਉਹ ਉੱਡ ਜੂਗਾ। ਵੈਸੇ ਤਾਂ ਚਲੋ ਇਹ ਸੀਗਾ ਨਾ ਵੀ ਸਰ੍ਹੋਂ ਸਾਫ਼ ਸੀਗੀ, ਵਿੱਚ ਕੋਈ ਰੋੜੀ ਵਗੈਰਾ ਤਾਂ ਨਹੀਂ ਸੀ, ਪਰ ਜਾਣੀ ਐਂ ਹੋ ਜਾਂਦਾ ਵੀ ਜਿਹੜਾ ਮਾੜਾ ਮੋਟਾ ਕੋਈ ਫੂਸ ਪਰਾਲ ਜਿਹਾ ਹੁੰਦਾ ਹੈ ਨਾ, ਉਹ ਚੀਜ਼ ਉੱਡ ਜਾਂਦੀ ਆ। ਮੰਮੀ ਹੁਣੀ ਉਹ ਕਰਕੇ ਹਟੇ ਸੀ, ਮੈਂ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਅੱਜ ਬਣਾਉਣੀ ਸੀ ਆਪਾਂ ਰਾਜਮਾਂਹ। ਰਾਜਮਾਂਹ ਵੈਸੇ ਵੀ ਮੈਂ ਬੋਇਲ ਹੋਣੇ ਰੱਖਿਆ ਹੀ ਸੀ, ਮੈਂ ਕਿਹਾ ਵੀ ਚਲੋ ਜਦ ਨੂੰ ਵਿਸਲ ਵੱਜੂਗੀ ਵੀ ਉਦੋਂ ਤੱਕ ਮੈਂ ਤੜਕਾ ਤਿਆਰ ਕਰ ਲੈਂਦੀ ਹਾਂ। ਬਸ ਜੀ ਜਿਵੇਂ ਹੈ ਨਾ ਸ਼ਾਮ ਨੂੰ ਇਹ ਹੋ ਜਾਂਦਾ ਹੈ ਨਾ, ਸਵੇਰੇ ਸ਼ਾਮ ਤਾਂ ਆਪਦੀ ਆਪਦੀਆਂ ਡਿਊਟੀਆਂ ਹੋ ਜਾਂਦੀਆਂ ਨੇ। ਬਸ ਫਤਿਹ ਦੇ ਪਾਪਾ ਲੱਗੇ ਹੋਏ ਸੀਗੇ ਪਸ਼ੂਆਂ ਦਾ ਕਰਨ, ਉਹ ਵੀ ਐਕਚੁਅਲੀ ਮੈਨੂੰ ਕੁਛ ਕਹਿ ਰਹੇ ਸੀ, ਮੈਂ ਬਸ ਉਹਨਾਂ ਨੂੰ ਹੀ ਕੁਛ ਕਹਿੰਦੀ ਸੀ, ਉਹਨਾਂ ਦੀ ਗੱਲ ਦਾ ਮਤਲਬ ਜਵਾਬ ਦੇ ਰਹੀ ਸੀ ਕੁਛ, ਪਤਾ ਨਹੀਂ ਕੀ ਕਹਿੰਦੇ ਸੀ, ਮੈਨੂੰ ਹੁਣ ਦਿਮਾਗ 'ਚ ਨਹੀਂ ਹੈਗਾ, ਕੋਈ ਗੱਲ ਕਰਦੇ ਸੀਗੇ। ਉਹ ਉੱਧਰ ਨੂੰ ਲੱਗੇ ਹੋਏ ਸੀ ਆਪਦੇ ਕੰਮ ਕਾਰਜ ਕਰਨ, ਮੈਂ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਕੁਛ ਤਾਂ ਇਹ ਹੋ ਜਾਂਦਾ ਜੀ, ਰਾਜਮਾਂਹ ਨੂੰ ਵੈਸੇ ਸਬਜ਼ੀ ਨੂੰ ਟਾਈਮ ਤਾਂ ਨਹੀਂ ਲੱਗਦਾ ਹੈਗਾ ਵੀ ਛੇਤੀ ਬਣ ਜਾਂਦੀ ਆ। ਮੈਨੂੰ ਇਹ ਸੀ, ਮੈਂ ਕਿਹਾ ਵੀ ਜਦ ਨੂੰ ਚਲੋ ਰਾਜਮਾਂਹ ਵੀ ਹੈ ਨਾ ਉਹਨਾਂ ਦੀ ਵਿਸਲ ਵੱਜੂ, ਜਦ ਨੂੰ ਮੇਰਾ ਤੜਕਾ ਤਿਆਰ ਹੋ ਜਾਊਗਾ, ਵੀ ਉਨੀ ਦੇਰ 'ਚ ਚੱਲ ਮੈਂ ਤੜਕਾ ਤਿਆਰ ਕਰਕੇ ਵੀ ਮੰਮੀ ਹੋਣੀ ਵੀ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇੱਧਰ ਲੱਗੇ ਹੋਏ ਨੇ। ਕੁਛ ਫਿਰ ਫਤਿਹ ਦੇ ਪਾਪਾ ਨੂੰ ਔਰ ਫਤਿਹ ਨੇ ਜਾਣਾ ਸੀ, ਉਹਨਾਂ ਨੂੰ ਕੰਮ ਜਿਹਾ ਸੀਗਾ ਇੱਕ, ਉਹਨਾਂ ਨੇ ਉੱਥੇ ਜਾ ਉੱਥੇ ਜਾ ਕੇ ਆਉਣਾ ਸੀਗਾ। ਫਿਰ ਤਾਂ ਕਰਕੇ ਐਂ ਹੋ ਜਾਂਦਾ ਜੀ ਥੋੜ੍ਹਾ ਜਿਹਾ ਨਾ ਵੀ ਜਿਵੇਂ ਗਿਆ ਨੂੰ ਚਲੋ ਥੋੜ੍ਹਾ ਬਹੁਤਾ ਟਾਈਮ ਲੱਗ ਗਿਆ ਨਾ, ਫਿਰ ਜਿਵੇਂ ਸ਼ਾਮ ਨੂੰ ਧੂਣਾ ਵਗੈਰਾ ਕਰਨਾ ਜਾਂ ਹੋਰ ਕੁਛ ਕਰਨਾ ਹੈ ਨਾ, ਵੀ ਉਹ ਫਿਰ ਆਪ ਨੂੰ ਕਰਨਾ ਪੈ ਜਾਂਦਾ। ਚਲੋ ਇਹ ਆ ਜੀ ਹੈ ਨਾ, ਜਿਹੜੇ ਕੰਮ ਘਰ ਦੇ ਕਰਨੇ ਨੇ ਉਹ ਕਰਨੇ ਹੀ ਕਰਨੇ ਹੁੰਦੇ ਨੇ। ਬਾਕੀ ਤੁਸੀਂ ਦੱਸੋ ਜੀ, ਤੁਹਾਡੀ ਤੀਆਂ ਦੀ ਤਿਆਰੀਆਂ ਕਿਵੇਂ ਚੱਲਦੀਆਂ ਨੇ? ਆਪਣੇ ਜੀ ਫਿਲਹਾਲ ਹਜੇ ਤਾਂ ਤੀਆਂ ਦੀ ਕੋਈ ਤਿਆਰੀ ਹੈ ਨਹੀਂ ਗੀ ਹੈ ਨਾ, ਅਤੇ ਅਗਰ ਤੀਆਂ ਦੀ ਕੋਈ ਤਿਆਰੀ ਹੋਈ ਹੈ ਨਾ ਵੀ ਫਿਰ ਚਲੋ ਉਸ ਹਿਸਾਬ ਨਾਲ ਦੇਖਾਂਗੇ ਆਪਾਂ ਤੀਆਂ ਦੀ ਤਿਆਰੀ ਦਾ। ਜਿਵੇਂ ਆਪਣੇ ਪਿੰਡ 'ਚ ਨਾ ਇੱਕ ਦੋ ਕੁ ਸਾਲ, ਦੋ ਸਾਲ ਮਨਾਈਆਂ ਸੀ ਤੀਆਂ, ਮਤਲਬ ਪਿੰਡ ਦੀ ਲੇਡੀਜ਼ ਨੇ ਸਾਰੀਆਂ ਨੇ ਇਕੱਠੀਆਂ ਹੋ ਕੇ ਸਕੂਲ ਦੇ ਵਿੱਚ, ਹੈ ਨਾ, ਉਦੋਂ ਉੱਥੇ ਉਹਨਾਂ ਨੇ ਥੋੜ੍ਹਾ ਬਹੁਤਾ ਫੰਕਸ਼ਨ ਜਿਹਾ ਕੀਤਾ ਸੀਗਾ। ਪਰ ਇਸ ਵਾਰ ਤਾਂ ਫਿਲਹਾਲ ਹਜੇ ਤੱਕ ਤਾਂ ਨਹੀਂ ਸੁਣਿਆ ਹੈਗਾ। ਹਾਂਜੀ, ਅਗਰ ਸੁਣਿਆ ਹੈ ਨਾ, ਫਿਰ ਮੈਂ ਤੁਹਾਨੂੰ ਦਿਖਾਊਂਗੀ ਵੀ ਜ਼ਰੂਰ ਅਤੇ ਫਿਰ ਆਪਾਂ ਚੱਲਾਂਗੇ ਸਾਰੇ, ਨਾਲੇ ਮੈਂ ਆਪਣੀ ਯੂਟਿਊਬ ਫੈਮਿਲੀ ਨੂੰ ਲੈ ਕੇ ਚੱਲੂੰਗੀ, ਹੈ ਨਾ। ਬਸ ਉਸੇ ਕਰਕੇ ਜੀ ਹੁਣ ਇਹ ਆ, ਚਲੋ ਮਹਿੰਦੀ ਦਾ ਵੈਸੇ ਮੈਂ ਮਹਿੰਦੀ ਨਾ ਬਹੁਤ ਘੱਟ ਲਗਾਉਂਦੀ ਹਾਂ। ਜਿਵੇਂ ਮੈਨੂੰ ਨਾ ਇਹ ਹੋ ਜਾਂਦਾ, ਜਿਵੇਂ ਮਹਿੰਦੀ ਹੋ ਗਈ ਹੈ ਨਾ, ਹੱਥਾਂ 'ਤੇ ਨੇਲ ਪੋਲਿਸ਼ ਵਗੈਰਾ ਹੋ ਗਈ, ਮੈਂ ਬਹੁਤ ਘੱਟ ਇਹ ਚੀਜ਼ ਮੈਨੂੰ ਆ ਖੁਦ ਨੂੰ ਹੈ ਨਾ, ਮੈਂ ਬਹੁਤ ਘੱਟ ਲਾਈਕ ਕਰਦੀ ਹਾਂ ਇਹ ਚੀਜ਼ਾਂ। ਜਿਵੇਂ ਮੈਂ ਨੇਲ ਪੋਲਿਸ਼ ਵੀ ਵੀ ਲਗਾਉਂਦੀ ਹਾਂ ਹੈ ਨਾ, ਵੀ ਉਹ ਮੈਂ ਪੈਰਾਂ 'ਤੇ ਹੀ ਵੱਧ ਲਗਾਉਂਦੀ ਹੁੰਦੀ ਹਾਂ, ਹੱਥਾਂ 'ਤੇ ਬਹੁਤ ਘੱਟ ਲਗਾਉਂਦੀ ਹਾਂ। ਬਸ ਉਸੇ ਕਰਕੇ ਹੀ ਹੈ ਨਾ ਮੈਨੂੰ ਇਹ ਹੋ ਜਾਂਦਾ, ਜਿਵੇਂ ਮੈਂ ਹੱਥਾਂ 'ਤੇ ਵੀ ਨੇਲ ਪੋਲਿਸ਼ ਲਗਾਉਂਦੀ ਨਹੀਂ ਹੈਗੀ। ਹਾਂਜੀ, ਅਗਰ ਜੇ ਲਗਾਉਂਦੀ ਮੈਂ ਇੱਕ ਦੋ ਕੁ ਵਾਰ ਲਗਾਈ ਆ, ਉਹ ਮੈਂ ਦੂਜੀ ਜਿਹੜੀ ਪਰਮਾਨੈਂਟ ਵਾਲੀ ਹੁੰਦੀ ਆ ਹੈ ਨਾ, ਵੀ ਅਗਰ ਨੇਲ ਵਧੀ ਮਤਲਬ ਵੱਧ ਜਾਣਗੇ ਫਿਰ ਹੀ ਉਹ ਮਤਲਬ ਨੇਲ ਦੇ ਨਾਲ ਨਾਲ ਹੀ ਕਟਿੰਗ ਹੁੰਦੀ ਆ ਹੈ ਨਾ, ਉਤਰਦੀ ਨਹੀਂ ਹੈਗੀ। ਮੈਨੂੰ ਆਪਦੇ ਮਨ ਨੂੰ ਇਹ ਡਾਊਟ ਰਹਿੰਦਾ ਹੁੰਦਾ ਹੈ ਨਾ ਵੀ ਅਗਰ ਹੱਥਾਂ ਦੇ ਮਤਲਬ ਨੇਲ ਪੇਂਟ ਲੱਗੀ ਹੋਈ ਆ ਨਾ, ਵੀ ਜਿਵੇਂ ਆਪਾਂ ਘਰ ਦੇ ਕੰਮ ਕਾਰ ਕਰਨੇ ਨੇ ਨਾ, ਚਲੋ ਇਹ ਆ ਵੀ ਇੱਕ ਹਾਊਸ ਵਾਈਫ ਨੂੰ ਹੈ ਨਾ ਕਿਚਨ ਦੇ ਸਾਰੇ ਕੰਮ ਕਾਰ ਕਰਨੇ ਪੈਂਦੇ ਨੇ, ਵੀ ਫਿਰ ਉਹ ਜਦੋਂ ਆਪਾਂ ਕਿਚਨ ਦੇ ਕੰਮ ਕਾਰ ਕਰਨੇ ਨੇ ਨਾ, ਫਿਰ ਉਹ ਆਪਣੇ ਖਾਣ ਪੀਣ ਦੇ ਵਿੱਚ ਹੀ ਉਹ ਮਿਕਸਅਪ ਹੁੰਦੀਆਂ ਨੇ ਚੀਜ਼ਾਂ। ਬਸ ਉਹ ਚੀਜ਼ਾਂ ਕਰਕੇ ਮੈਂ ਥੋੜ੍ਹਾ ਜਿਹਾ ਇਹ ਚੀਜ਼ਾਂ ਅਵੋਇਡ ਕਰ ਦਿੰਦੀ ਹਾਂ। ਮੈਨੂੰ ਜਾਣੀ ਚਲੋ ਇਹ ਆ ਹਾਂਜੀ ਵੀ ਵਧੀਆ ਲੱਗਦੀਆਂ ਨੇ, ਪਰ ਮੈਨੂੰ ਇਹ ਚੀਜ਼ਾਂ ਦੇ ਸ਼ੌਂਕ ਥੋੜ੍ਹੇ ਜਿਹੇ ਘੱਟ ਨੇ ਜੀ। ਹਰ ਇੱਕ ਦੇ ਆਪਦੇ ਆਪਦੇ ਸ਼ੌਂਕ ਹੁੰਦੇ ਨੇ, ਪਰ ਕਿਸੇ ਨੂੰ ਕਿਸੇ ਮੈਨੂੰ ਜਾਣੀ ਮੈਨੂੰ ਨੇਲ ਪੇਂਟ ਵਗੈਰਾ ਹੱਥਾਂ 'ਤੇ ਉਹ ਸੋਹਣੀ ਲੱਗਦੀ ਆ ਨਾ, ਵੀ ਪਰਮਾਨੈਂਟ ਵਾਲੀ ਉਹ ਚੀਜ਼ ਵਧੀਆ ਲੱਗਦੀ ਆ, ਅਤੇ ਬਾਕੀ ਮੈਂ ਪੈਰਾਂ ਤੋਂ ਕਦੇ ਨੇਲ ਪੇਂਟ ਉਤਰਨ ਨਹੀਂ ਦਿੱਤੀ। ਹਾਂਜੀ, ਅਤੇ ਬੈਂਗਲਸ ਵਗੈਰਾ ਮੈਨੂੰ ਹੈ ਨਾ ਮੈਂ ਵੈਸੇ ਹੀ ਘੱਟ ਪਾਉਂਦੀ ਹਾਂ, ਮੈਨੂੰ ਉਹ ਛਣ ਛਣ ਜਿਹੀਆਂ ਕਰਦੀਆਂ ਥੋੜ੍ਹੀ ਜਿਹੀਆਂ ਉਹ ਲੱਗਦੀਆਂ ਹੁੰਦੀਆਂ ਨੇ ਹੈ ਨਾ। ਮੈਂ ਜਿਵੇਂ ਮੈਰਿਜ ਵਗੈਰਾ 'ਤੇ ਵੀ ਜਾਂਦੇ ਹਾਂ ਨਾ, ਉਦੋਂ ਵੀ ਮੈਂ ਬਹੁਤ ਘੱਟ ਪਾਉਂਦੀ ਹਾਂ। ਮਤਲਬ ਸ਼ੁਰੂ ਤੋਂ ਹੀ ਜਿਵੇਂ ਆਪਾਂ ਚੀਜ਼ਾਂ ਪਤਾ ਨਹੀਂ ਇਹ ਹੋ ਜਾਂਦਾ ਵੀ ਆਪਾਂ ਨੂੰ ਹੈ ਨਾ ਵੀ ਕੁਛ ਚੀਜ਼ਾਂ ਜਿਵੇਂ ਕਹਿੰਦੇ ਹੁੰਦੇ ਨੇ ਵੀ ਵਿਰਾਸਤ ਵਿੱਚ ਮਿਲੀਆਂ ਹੋਈਆਂ ਨੇ ਹੈ ਨਾ, ਵੀ ਵਿਰਾਸਤ 'ਚ ਮਿਲਦੀਆਂ ਨੇ ਹੈ ਨਾ। ਅਤੇ ਜਿਵੇਂ ਉਰੇ ਮਤਲਬ ਮੇਰੀ ਮਦਰ ਇਨ ਲਾ ਨੂੰ ਕਾਫੀ ਸ਼ੌਂਕ, ਹੁਣ ਤਾਂ ਚਲੋ ਇਹ ਹੋ ਜਾਂਦਾ ਵੀ ਏਜ ਅਕੋਰਡਿੰਗ ਬੰਦੇ ਦੇ ਸ਼ੌਂਕ ਹੁੰਦੇ ਵੀ ਨੇ ਜਾਂ ਨਹੀਂ ਵੀ ਹੁੰਦੇ ਹੈਗੇ, ਉਹ ਚੀਜ਼ ਦਾ ਫਰਕ ਹੋ ਜਾਂਦਾ। ਪਰ ਉੱਥੇ ਮੇਰੀ ਮੰਮੀ ਨੂੰ ਬਿਲਕੁਲ ਨਹੀਂ ਸੀ, ਉਹਨਾਂ ਦੇ ਨਾ ਹੀ ਮੈਂ ਕਦੇ ਚੂੜੀਆਂ, ਨਾ ਕਦੇ ਮਹਿੰਦੀ, ਨਾ ਕਦੇ ਨੇਲ ਪੇਂਟ ਕਦੇ ਨਹੀਂ ਮੈਂ ਦੇਖਿਆ ਹੈਗਾ ਸਟਾਰਟਿੰਗ ਤੋਂ ਹੈ ਨਾ। ਵੀ ਜਿਵੇਂ ਆਪਣੀ ਪਰਵਰਿਸ਼ ਹੁੰਦੀ ਆ, ਆਪਾਂ ਦੇਖਦੇ ਹਾਂ ਆਪਦੇ ਪੇਰੈਂਟਸ ਨੂੰ ਹੈ ਨਾ, ਉੱਦਾਂ ਦੀ ਆਪਣੀ ਆਦਤ ਬਣ ਜਾਂਦੀ ਹੈ ਹੈ ਨਾ। ਚਲੋ ਜੀ ਮੈਨੂੰ ਹੈ ਨਾ ਉਰੇ ਮੰਮੀ ਬਹੁਤ ਕਹਿੰਦੇ ਹੁੰਦੇ ਨੇ ਹੈ ਨਾ ਵੀ ਤੂੰ ਨੇਲ ਵੀ ਮਹਿੰਦੀ ਵਗੈਰਾ ਹੈ ਨਾ ਤੀਆਂ ਦੇ ਵਿੱਚ, ਚਲੋ ਜੀ ਹਾਂ ਆਪਾਂ ਲਗਾਵਾਂਗੇ ਕਿਸੇ ਦਿਨ ਤੀਆਂ ਵਰਨਾ ਦੇਖਾਂਗੇ ਹੈ ਨਾ, ਵੀ ਚਲੋ ਥੋੜ੍ਹਾ ਬਹੁਤਾ ਸ਼ਗਨ ਜ਼ਰੂਰ ਕਰਾਂਗੇ, ਪਰ ਦੇਖਦੇ ਹਾਂ ਕਿਸ ਦਿਨ, ਜਾਣੀ ਹਜੇ ਪਿੰਡ ਦੇ ਵਿੱਚ ਸੁਣੀਆਂ ਨਹੀਂ ਹੈਗੀਆਂ ਜੀ।
ਹੁਣ ਬਸ ਜੀ ਘਰ ਦੇ ਮੈਂ ਦਾਲ ਸਬਜ਼ੀ ਵਗੈਰਾ ਬਣਾ ਲਈ ਸੀ। ਹੁਣ ਇੱਥੇ ਲੱਗੀ ਸੀ ਫੁਲਕੇ ਬਣਾਉਣ। ਫੁਲਕੇ ਬਣਾਉਣ ਲੱਗੇ ਸੀ ਅੱਜ ਬਾਹਰ ਚੁੱਲ੍ਹੇ 'ਤੇ। ਜਿਵੇਂ ਬਾਹਰ ਬਹੁਤ ਇੰਨਾ ਸੋਹਣਾ ਮੌਸਮ ਹੋਇਆ ਹੋਇਆ ਸੀ, ਬਹੁਤ ਜ਼ਿਆਦਾ। ਫਤਿਹ ਦੇ ਪਾਪਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਉਹਨਾਂ ਨੇ ਜਾਣਾ ਸੀ, ਉਹ ਗਏ ਹੋਏ ਸੀ। ਨਾਲੇ ਮੈਂ ਮੌਸਮ ਦੇਖ ਰਹੀ ਸੀ, ਮੈਂ ਕਿਹਾ ਬਹੁਤ ਸੋਹਣਾ ਮੌਸਮ ਹੋਇਆ ਹੋਇਆ ਏ। ਅਤੇ ਨਾਲ ਹੀ ਸਾਨੂੰ ਇਹ ਸੀਗਾ, ਮੈਂ ਕਿਹਾ ਵੀ ਚਲ ਫਿਰ ਦੇਖਦੇ ਹਾਂ ਵੀ ਉਹਨਾਂ ਨੂੰ ਮੰਮੀ ਕਹਿੰਦੇ ਵੀ ਧੂਣਾ ਕਰਨਾ ਏ, ਵੀ ਮੱਛਰ ਹੋ ਜਾਣਾ ਏ। ਹੁਣ ਜੀ ਚਲੋ ਵੈਸੇ ਇਹ ਆ ਵੀ ਹੈ ਨਾ, ਜਿਵੇਂ ਹੁਣ ਮੈਨੂੰ ਲੱਗਦਾ ਸ਼ਾਇਦ ਪੰਦਰਾਂ ਕੁ ਦਿਨ ਰਹੂਗਾ ਹੈ ਨਾ ਮੱਛਰ ਮੁੱਛਰ ਜੇ ਜ਼ਿਆਦਾ, ਵੀ ਫਿਰ ਖਤਮ ਹੋ ਜਾਊਗਾ। ਵੀ ਜਿਵੇਂ ਹੋ ਜਾਂਦਾ ਹੁੰਦਾ ਨਾ ਜਦ ਜੀਰੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਂਦੀਆਂ ਨੇ, ਉਦੋਂ ਕਹਿ ਦਿੰਦੇ ਨੇ ਵੀ ਖਤਮ ਹੋ ਜਾਂਦਾ ਹੁੰਦਾ। ਬਾਕੀ ਜੀ ਚਲੋ ਦੇਖਦੇ ਹਾਂ, ਬਾਕੀ ਫਿਲਹਾਲ ਕਦੋਂ ਕੁ ਖਤਮ ਹੁੰਦਾ ਨਾ। ਵੈਸੇ ਇਹੋ ਜਿਹੇ ਮੌਸਮ ਦੇ ਵਿੱਚ ਨਾ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ ਹੈ ਨਾ। ਚਲੋ ਆਪਣੇ ਤਾਂ ਫਿਰ ਵੀ ਸਰ ਜਾਂਦਾ ਬੰਦੇ ਦਾ, ਇਨਸਾਨ ਦਾ ਨਾ, ਵੀ ਜਾਨਵਰਾਂ ਦਾ, ਪੰਛੀਆਂ ਪੰਛੂ ਪਸ਼ੂ ਵੀ ਇਹ ਚੀਜ਼ਾਂ ਤੋਂ ਹੋ ਜਾਂਦਾ ਹੈ ਨਾ। ਬਾਕੀ ਜੀ ਹਜੇ ਕੋਈ ਫਿਲਹਾਲ ਵਿਆਹ ਵੀ ਨਹੀਂ ਆ ਰਿਹਾ ਹੈਗਾ। ਹਾਂਜੀ, ਅਗਰ ਕੋਈ ਮੈਰਿਜ ਵਗੈਰਾ ਆਵੇ ਹੈ ਨਾ, ਫਿਰ ਉਹਦੀ ਸ਼ੋਪਿੰਗ ਕਰਨੀ ਉਹ ਚੀਜ਼ ਵਧੀਆ ਲੱਗਦੀਆਂ ਨੇ ਹੈ ਨਾ। ਵੈਸੇ ਮੈਂ ਹੈ ਨਾ ਵਿਆਹ ਸ਼ਾਦੀਆਂ ਆਉਣ ਵਾਲੀਆਂ ਜ਼ਰੂਰ ਨੇ, ਪਰਮਾਤਮਾ ਕਿਰਪਾ ਕਰੇ ਆ ਜਾਣ ਜਲਦੀ ਜਲਦੀ ਹੈ ਨਾ, ਵੀ ਫਿਰ ਉਹਨਾਂ ਦੀ ਸ਼ੋਪ ਸ਼ੋਪਿੰਗ ਕਰੀਏ ਚਾਅ ਜਿਹੇ ਨਾਲ ਐਨ। ਫਿਰ ਤੁਹਾਨੂੰ ਦਿਖਾਵਾਂਗੇ ਹੈ ਨਾ ਵੀ ਕੀ ਕੀ ਸ਼ੋਪਿੰਗ ਕਰਦੇ ਹੁੰਦੇ ਆ ਵਿਆਹ 'ਤੇ ਹੈ ਨਾ, ਕਿਉਂਕਿ ਜੇ ਵਿਆਹ ਭੈਣ ਭਾਈਆਂ ਵਾਲਾ ਮਤਲਬ ਜਿਹੜਾ ਆਪਣੇ ਸਕਿਆਂ ਜਿਆਂ 'ਚ ਹੁੰਦਾ ਨਾ, ਉਹਦਾ ਚਾਅ ਜਿਹਾ ਵੱਖਰਾ ਹੀ ਹੋ ਜਾਂਦਾ। ਕੁਛ ਇਹ ਹੈ ਜੀ ਪਹਿਲਾਂ ਨਾਲੋਂ ਹੈ ਨਾ ਹਰ ਚੀਜ਼ ਦਾ ਬਹੁਤ ਫਰਕ ਪਈ ਜਾਂਦਾ ਏ। ਵੀ ਪਹਿਲਾਂ ਵਾਲੇ ਹੈ ਨਾ ਹਰ ਮਤਲਬ ਕੋਈ ਵੀ ਆਪਾਂ ਪ੍ਰੋਗਰਾਮ ਕਰਦੇ ਹਾਂ ਨਾ, ਪਹਿਲਾਂ ਨਾਲੋਂ ਬਹੁਤ ਹਰ ਚੀਜ਼ ਦਾ ਫਰਕ ਪਈ ਜਾਂਦਾ, ਵਿਆਹ ਸ਼ਾਦੀਆਂ ਦਾ ਫਰਕ ਪਈ ਜਾਂਦਾ ਹੈ ਨਾ, ਵੀ ਉਹ ਚੀਜ਼ਾਂ ਦਾ ਹੋ ਜਾਂਦਾ ਜੀ। ਬਸ ਬਾਕੀ ਹੁਣ ਇਹ ਹੋ ਜਾਂਦਾ ਜੀ, ਜਿਵੇਂ ਕਹਿੰਦੇ ਹੁੰਦੇ ਨੇ ਵੀ ਧੀ ਦਾ ਵਿਆਹ ਕਰਨਾ ਆਪਦੇ ਹੱਥ ਹੁੰਦਾ, ਪਰ ਪੁੱਤ ਦਾ ਵਿਆਹ ਕਰਨਾ ਨਾ ਦੂਜੇ ਦੇ ਹੱਥ ਹੁੰਦਾ। ਵੀ ਹਾਂਜੀ, ਆਪਣਾ ਬੱਚਾ ਨਾ ਕਿਸੇ ਨੂੰ ਕਦੋਂ ਸਹੀ ਲੱਗਦਾ ਏ, ਕਿਵੇਂ ਲੱਗਦਾ ਏ ਹੈ ਨਾ, ਉਹ ਉਹ ਚੀਜ਼ ਹੋ ਜਾਂਦੀ ਹੈ ਨਾ ਵੀ ਉਹ ਇੱਕ ਕੁੜੀ ਦੇ ਪੇਰੈਂਟਸ 'ਤੇ ਡਿਪੈਂਡ ਕਰਦਾ ਹੈ ਨਾ। ਬਸ ਜੀ, ਕਿਉਂਕਿ ਜੀ ਹੁਣ ਮੈਨੂੰ ਤਾਂ ਮੇਰੇ ਭਰਾਵਾਂ ਦੇ ਵਿਆਹ ਆਉਣ ਵਾਲੇ ਨੇ, ਭੈਣਾਂ ਦੇ ਆਲਰੇਡੀ ਵਿਆਹ ਹੋ ਚੁੱਕੇ ਨੇ ਸਾਰੀਆਂ ਦੇ। ਉਦੋਂ ਮੈਂ ਬਲੌਗ ਕਰਦੀ ਨਹੀਂ ਸੀ। ਇੱਕ ਸਿਸਟਰ ਦਾ ਤਾਂ ਮੇਰੇ ਥੋੜ੍ਹੀ ਦੇਰ ਹੀ ਹੋਇਆ ਜੀ, ਉਦੋਂ ਸੀਗਾ, ਮਤਲਬ ਦੋ ਕੁ ਸਾਲ ਹੋਏ ਨੇ ਜੀ ਉਹਨੂੰ ਤਾਂ ਹਜੇ, ਦੂਜਾ ਕੁ ਮੈਨੂੰ ਲੱਗਦਾ ਦੂਜਾ ਸਾਲ ਲੱਗਿਆ ਜੀ ਸ਼ਾਇਦ। ਬਸ ਜਾਣੀ ਮਤਲਬ ਬਲੋਗਿੰਗ ਤੋਂ ਥੋੜ੍ਹੀ ਦੇਰ ਕੁਛ ਦੇਰ ਪਹਿਲਾਂ ਹੀ ਹੋਇਆ ਸੀਗਾ। ਬਸ ਹੁਣ ਭਰਾਵਾਂ ਦੇ ਵਿਆਹ ਰਹਿੰਦੇ ਨੇ, ਫਿਰ ਉਹਨਾਂ ਦੇ ਵਿਆਹ ਆ ਜਾਣ, ਫਿਰ ਤੁਹਾਨੂੰ ਦਿਖਾਵਾਂਗੇ ਵਿਆਹ। ਬਸ ਜੀ ਇੱਥੇ ਹੋ ਗਏ ਸੀ ਆਪਣੇ ਘਰ ਦੇ ਕੰਮ ਕਾਰ ਜਿਹੜੇ ਕਰਨ ਵਾਲੇ ਸੀ, ਉਹ ਉਹ ਹੋ ਗਏ ਸੀ। ਫਤਿਹ ਦੇ ਪਾਪਾ ਔਰ ਫਤਿਹ ਵੀ ਆ ਗਏ ਸੀ। ਬਸ ਜੀ ਹੁਣ ਆਪਾਂ ਖਾਂਦੇ ਹਾਂ ਰੋਟੀ ਪਾਣੀ, ਫਿਰ ਬੈਠ ਕੇ ਕਰਦੇ ਹਾਂ ਗੱਪਾਂ ਛੱਪਾਂ, ਕਿਉਂਕਿ ਸ਼ਾਮ ਟਾਈਮ ਸਾਨੂੰ ਥੋੜ੍ਹਾ ਜਿਹਾ ਇਹ ਹੋ ਜਾਂਦਾ ਹੈ ਨਾ ਵੀ ਇਹ ਫੈਮਿਲੀ ਟਾਈਮ ਹੁੰਦਾ ਏ, ਵੀ ਉਹਦੇ ਵਿੱਚ ਕੋਈ ਫੋਨ ਨਹੀਂ, ਕੁਛ ਨਹੀਂ ਗਾ, ਬਸ ਸਿਰਫ ਗੱਲਾਂ ਹੁੰਦੀਆਂ ਨੇ ਫੈਮਿਲੀ ਦੀਆਂ, ਸਾਰਿਆਂ ਨੇ ਆਪਣੇ ਆਪਣੇ ਮੈਟਰ। ਓਕੇ ਜੀ, ਬਾਏ, ਟੇਕ ਕੇਅਰ।